ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਬਾਂਹ ਦਾ ਮੋਢਾ ਆਪਾਂ ਕਮੀਜ਼ ਦੇ ਮੋਢੇ ਨਾਲ ਕਿਸ ਤਰੀਕੇ ਨਾਲ ਅਟੈਚ ਕਰਨਾ, ਠੀਕ ਹੈ ਜੀ। ਆਪਣੀ ਕੁੜਤੀ ਦੀ ਸਟਿਚਿੰਗ ਕੀਤੀ ਹੋਈ ਹੈ ਇਸ ਤਰੀਕੇ ਨਾਲ, ਪਲੇਟਾਂ ਵਗੈਰਾ ਸਾਰੀਆਂ ਪਾਈਆਂ ਹੋਈਆਂ ਤੇ ਉਧਰੋਂ ਆਪਣੀ ਬਾਂਹ ਦੀ ਫਿਟਿੰਗ ਦੀ ਸਿਲਾਈ ਦੀ ਸਟਿਚਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਅਟੈਚ ਕਰਨਾ, ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਅਟੈਚ ਕਰਨਾ। ਤੇ ਸਭ ਤੋਂ ਪਹਿਲਾਂ ਜਦੋਂ ਆਪਾਂ ਬਾਂਹ ਇਸ ਤਰੀਕੇ ਨਾਲ ਸਟਿਚ ਕਰਦੇ ਹਾਂ, ਜਿਹੜਾ ਇਹਦਾ ਸੈਂਟਰ ਹੈ ਇੱਥੇ, ਠੀਕ ਹੈ ਜੀ, ਇੱਥੇ ਕੱਟ ਜ਼ਰੂਰ ਪਾਉਣਾ, ਜਿਵੇਂ ਕਿ ਮੈਂ ਇੱਥੇ ਕੱਟ ਪਾਇਆ ਹੋਇਆ, ਠੀਕ ਹੈ ਜੀ। ਇਹ ਤੁਸੀਂ ਕੱਟ ਜ਼ਰੂਰ ਪਾਉਣਾ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਕਮੀਜ਼ ਦਾ ਸੈਂਟਰ ਵਾਲਾ ਪਾਸਾ ਆਪਣਾ ਉੱਪਰ ਹੋਣਾ ਚਾਹੀਦਾ ਇਸ ਤਰੀਕੇ ਨਾਲ ਤੇ ਕਮੀਜ਼ ਦਾ ਪਾਸਾ ਪੁੱਠਾ ਹੋਣਾ ਚਾਹੀਦਾ ਕੱਪੜੇ ਦਾ, ਠੀਕ ਹੈ ਜੀ। ਇਹ ਆਪਣੇ ਕੋਲ ਕੱਪੜੇ ਦਾ ਪੁੱਠੇ ਵਾਲਾ ਪਾਸਾ ਤੇ ਫਰੰਟ ਵਾਲਾ ਪਾਸਾ ਕਮੀਜ਼ ਦਾ ਆਪਣਾ ਉੱਪਰ ਆ ਤੇ ਜਿਹੜੀ ਦੋ ਇੰਚ ਦੀ ਕਾਟ ਪਈ ਸੀ ਉਹ ਪਿੱਛੇ ਇਹਦੇ, ਠੀਕ ਹੈ ਜੀ। ਇਸ ਤੋਂ ਬਾਅਦ ਬਾਂਹ ਦਾ ਕੱਪੜਾ ਆਪਣਾ ਸਿੱਧਾ ਹੋਣਾ ਚਾਹੀਦਾ ਇਸ ਤਰੀਕੇ ਨਾਲ। ਬਾਂਹ ਦਾ ਕੱਪੜਾ ਆਪਣਾ ਸਿੱਧਾ, ਕਮੀਜ਼ ਦਾ ਕੱਪੜਾ ਪੁੱਠਾ ਤੇ ਸਿੱਧੇ ਕੱਪੜੇ ਦੇ ਉੱਪਰ ਜਿਹੜੀ ਕਾਟ ਆ ਫਰੰਟ ਵਾਲੀ ਉੱਪਰ ਹੋਣੀ ਚਾਹੀਦੀ ਹੈ, ਥੋੜੀ ਕਾਟ ਜਿਹੜੀ ਪਾਈ ਹੈ ਆਪਣੀ ਉੱਪਰ ਹੋਣੀ ਚਾਹੀਦੀ ਹੈ। ਸੇਮ ਡਾਇਰੈਕਸ਼ਨ ਦੋਨਾਂ ਦੀ ਇੱਕੋ ਜਿਹੀ ਹੈ। ਦੇਖੋ ਜੀ, ਘੱਟ ਕਾਟ ਵਾਲੀ ਬਾਂਹ ਦਾ ਉੱਪਰ ਪਾਸਾ ਤੇ ਕਮੀਜ਼ ਦਾ ਵੀ ਘੱਟ ਕਾਟ ਵਾਲੇ ਉੱਪਰ ਪਾਸਾ ਤੇ ਬਟ ਕਮੀਜ਼ ਆਪਣਾ ਪੁੱਠਾ ਹੈਗਾ ਤੇ ਬਾਂਹ ਆਪਣੀ ਸਿੱਧੀ ਆ, ਠੀਕ ਆ ਜੀ। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਹਨੂੰ ਇਸ ਤਰੀਕੇ ਨਾਲ ਮੋਢੇ ਦੇ ਵਿੱਚ ਪਾਉਣਾ, ਜਿਵੇਂ ਆਪਣੀ ਬਾਂਹ ਇਸ ਤਰੀਕੇ ਨਾਲ ਸਿੱਧੀ ਰੱਖੀ ਹੋਈ ਹੈ ਨਾ ਜੀ, ਇਸ ਤਰ੍ਹਾਂ ਕਾਟ ਆਪਣੀ ਸਿੱਧੀ ਆ ਤੇ ਇਹਨੂੰ ਇਸ ਸੇਮ ਤਰੀਕੇ ਦੇ ਨਾਲ ਹੀ ਆਪਾਂ ਬਾਂਹ ਨੂੰ ਮੋਢੇ ਦੇ ਵਿੱਚ ਪਾਉਣਾ ਇਸ ਤਰੀਕੇ ਨਾਲ, ਠੀਕ ਆ ਜੀ। ਦੇਖੋ, ਫਰੰਟ ਵਾਲਾ ਘੱਟ ਕਾਟ ਵਾਲਾ ਪਾਸਾ ਉੱਪਰ ਹੀ ਆ ਆਪਣਾ ਤੇ ਕਮੀਜ਼ ਦਾ ਵੀ ਉੱਪਰ ਹੈ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨਾਂ ਦੋਨਾਂ ਕਾਟਾਂ ਨੂੰ ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਲੈਣਾ, ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਜੀ ਫਿਟਿੰਗ ਵਾਲੀ ਸਿਲਾਈ ਆਪਣੀ ਕਮੀਜ਼ ਦੀ ਤੇ ਇਹ ਹੋ ਗਈ ਫਿਟਿੰਗ ਵਾਲੀ ਸਿਲਾਈ ਆਪਣੀ ਬਾਂਹ ਦੀ। ਇਹਨਾਂ ਨੂੰ ਬਿਲਕੁਲ ਆਹਮਣੇ ਸਾਹਮਣੇ ਰੱਖਣਾ ਜੀ ਇਸ ਤਰੀਕੇ ਨਾਲ, ਸੇਮ ਇੱਕੋ ਜਿਹੀਆਂ ਕੱਟ ਆਪਣੀਆਂ ਸਹੀ ਹੋਣੀਆਂ ਚਾਹੀਦੀਆਂ, ਸਿਲਾਈਆਂ ਵੀ ਆਪਣੀਆਂ ਸਹੀ ਹੋਣੀਆਂ ਚਾਹੀਦੀਆਂ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖਾਂਗੇ ਤੇ ਪੈਰ ਪੈਰ ਦੀ ਸਿਲਾਈ ਲਾਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕਮੀਜ਼ ਵਾਲਾ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ, ਜਿਹੜਾ ਐਕਸਟਰਾ ਕੱਪੜਾ ਆਪਣਾ ਤੇ ਜਿਹੜਾ ਬਾਂਹ ਵਾਲਾ ਵੀ ਐਕਸਟਰਾ ਕੱਪੜਾ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਤੇ ਕੱਛ 'ਚ ਇੱਥੇ ਆਪਾਂ ਡਬਲ ਸਿਲਾਈ ਲਾਵਾਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਦੇਖੋ, ਜਿਹੜੀ ਆਪਣੀ ਤੀਰੇ ਵਾਲੀ ਸਿਲਾਈ ਆ ਤੇ ਜਿਹੜਾ ਆਪਾਂ ਬਾਂਹ ਦੇ ਸੈਂਟਰ 'ਚ ਕੱਟ ਪਾਇਆ ਸੀ, ਇਹ ਆਪਣਾ ਬਰਾਬਰ ਹੋਣਾ ਚਾਹੀਦਾ। ਤੀਰੇ ਵਾਲੀ ਸਿਲਾਈ ਤੇ ਕੱਟ ਆਪਣਾ ਬਿਲਕੁਲ ਬਰਾਬਰ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ।
ਆਪਾਂ ਕੋਈ ਵੀ ਕੱਪੜਾ ਖਿੱਚਣਾ ਨਹੀਂ, ਨਾ ਤਾਂ ਆਪਾਂ ਕੱਪੜਾ ਬਾਂਹ ਦਾ ਖਿੱਚਣਾ, ਨਾ ਹੀ ਕਮੀਜ਼ ਦਾ ਕੱਪੜਾ ਖਿੱਚਣਾ। ਲਓ ਜੀ, ਆਪਣੀ ਬਾਂਹ ਲੱਗ ਗਈ ਆ ਤੇ ਹੁਣ ਆਪਾਂ ਦੇਖਦੇ ਹਾਂ ਇਸ ਬਾਂਹ ਦੇ ਵਿੱਚ ਕੋਈ ਵਾਲ ਝੋਲ ਹੈ। ਠੀਕ ਹੈ ਜੀ, ਸਿੱਧੇ ਕਰਨ ਤੋਂ ਬਾਅਦ ਦੇਖੋ ਆਪਣੇ ਦੇਖੋ ਆਪਣੇ ਨਾ ਤਾਂ ਕਮੀਜ਼ ਵਿੱਚ ਕੋਈ ਵੀ ਵਾਲ ਹੈ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਨਾ ਹੀ ਆਪਣੀ ਬਾਂਹ ਦੇ ਕੱਪੜੇ ਵਿੱਚ ਕੋਈ ਵੀ ਵਾਲ ਹੈ। ਠੀਕ ਹੈ ਜੀ, ਬੈਕ ਵਾਲੇ ਪਾਸੇ ਵੀ ਆਪਣੀ ਸੇਮ ਇਸ ਤਰੀਕੇ ਨਾਲ ਹੀ ਹੈ ਤੇ ਫਰੰਟ ਵਾਲੇ ਪਾਸੇ ਵੀ ਸੇਮ ਆਪਣੇ ਇਸ ਤਰੀਕੇ ਨਾਲ ਹੀ ਹੈ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਆਪਾਂ ਦੂਜੀ ਬਾਜੂ ਦੀ ਸਟਿਚਿੰਗ ਕਰਦੇ ਹਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ ਹੈ ਜੀ। ਉਹ ਆਪਣੇ ਬਾਜੂ ਦਾ ਮੋਢਾ ਕਟਿੰਗ ਕੀਤਾ ਹੋਇਆ ਸਾਰਾ ਤੁਸੀਂ ਦੇਖ ਸਕਦੇ ਹੋ ਤੇ ਆਪਣੀ ਫਿਟਿੰਗ ਵਾਲੀ ਸਿਲਾਈਆਂ ਵੀ ਸਟਿਚ ਕੀਤੀਆਂ ਹੋਈਆਂ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸੂਟ ਦੀ ਬਾਜੂ ਲਵਾਂਗੇ। ਇਸ ਤਰੀਕੇ ਨਾਲ ਆਪਾਂ ਸੂਟ ਦੀ ਬਾਜੂ ਲੈਣੀ ਹੈ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਆਪਾਂ ਬਾਂਹ ਦਾ ਮੋਢਾ ਤੇ ਕਮੀਜ਼ ਦਾ ਮੋਢਾ ਦੇਖਣਾ ਵੀ ਬਰਾਬਰ ਹੈ ਆਪਣਾ। ਠੀਕ ਹੈ ਜੀ, ਇਸ ਤਰੀਕੇ ਨਾਲ ਇੱਥੋਂ ਆਪਾਂ ਤੀਰੇ ਤੇ ਬਾਂਹ ਨੂੰ ਇਸ ਤਰੀਕੇ ਨਾਲ ਰੱਖਾਂਗੇ ਤੀਰੇ ਵਾਲੀ ਸਿਲਾਈ ਦੇ ਨਾਲ, ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਦੇਖਾਂਗੇ ਆਪਣਾ ਮੋਢਾ ਬਰਾਬਰ ਹੈ। ਠੀਕ ਹੈ ਜੀ, ਦੇਖੋ ਆਪਣਾ ਬਿਲਕੁਲ ਮੋਢਾ ਬਰਾਬਰ ਹੈ, ਜਮਾਂ ਸਹੀ ਆ ਰਿਹਾ। ਇੱਧਰ ਆਪਣੀ ਕੱਛ ਵਾਲੀ ਸਿਲਾਈ ਜਿਹੜੀ ਲੱਗੀ ਹੋਈ ਹੈ ਉੱਥੇ ਮੋਢਾ ਸਹੀ ਹੈ ਦੇਖੋ, ਤੇ ਇੱਥੇ ਆਪਣੀ ਜਿਹੜੀ ਤੀਰੇ ਵਾਲੀ ਸਿਲਾਈ ਲੱਗੀ ਹੈ ਉੱਥੇ ਆਪਣਾ ਬਾਂਹ ਇਸ ਤਰੀਕੇ ਨਾਲ ਸਹੀ ਰੱਖੀ ਹੋਈ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਦੇਖਣੀ ਹੈ ਵੀ ਮੋਢਾ ਆਪਣਾ ਬਰਾਬਰ ਹੋਣਾ ਚਾਹੀਦਾ ਕਮੀਜ਼ ਦਾ ਤੇ ਬਾਂਹ ਦਾ। ਠੀਕ ਹੈ ਜੀ, ਇਹਦੇ ਨਾਲ ਹੀ ਆਪਣੀ ਜਿਹੜੀ ਸਿਲਾਈ ਹੈ ਬਿਲਕੁਲ ਸਹੀ ਆਊਗਾ, ਕਿਤੇ ਵੀ ਕੋਈ ਵਾਲ ਨਹੀਂ ਪਊਗਾ, ਆਪਣੇ ਸੂਟ ਦੇ ਵਿੱਚ ਕੋਈ ਵਾਲ ਨਹੀਂ ਪੈਣਾ, ਆਪਣੀ ਬਾਂਹ ਵਿੱਚ ਕੋਈ ਵਾਲ ਨਹੀਂ ਪੈਣਾ। ਦੂਸਰੀ ਗੱਲ, ਜਦੋਂ ਆਪਾਂ ਮੋਢਾ ਅਟੈਚ ਕਰਨਾ, ਦੇਖੋ ਆਪਣੀ ਬਾਂਹ ਸਿੱਧੀ ਹੋਣੀ ਚਾਹੀਦੀ ਹੈ, ਜਿਹੜਾ ਕਮੀਜ਼ ਆਪਣਾ ਪੁੱਠਾ ਹੋਣਾ ਚਾਹੀਦਾ। ਠੀਕ ਹੈ ਜੀ, ਆਪਣਾ ਕਮੀਜ਼ ਦਾ ਕੱਪੜਾ ਪੁੱਠਾ ਤੇ ਬਾਂਹ ਦਾ ਕੱਪੜਾ ਆਪਣਾ ਸਿੱਧਾ। ਤੇ ਜਿਹੜੀ ਕਮੀਜ਼ ਦੀ ਥੋੜੀ ਕਾਟ ਆ, ਫਰੰਟ ਵਾਲੀ ਕਾਟ ਆਪਣੇ ਅੱਗੇ ਨੂੰ ਦੇਖੋ, ਅੱਗੇ ਹੈ ਜੀ ਆਪਣੀ ਫਰੰਟ ਵਾਲੀ ਕਾਟ, ਇਹ ਥੋੜੀ ਕਾਟ ਜਿਹੜੀ ਪਈ ਹੈ, ਤੇ ਜਿਹੜੀ ਬਾਂਹ ਦੀ ਕਾਟ ਆ ਉਹ ਵੀ ਆਪਣੇ ਉੱਪਰ ਇਸ ਤਰੀਕੇ ਨਾਲ ਅੱਗੇ ਹੀ ਆ। ਠੀਕ ਹੈ ਜੀ, ਦੋਨੇ ਕਾਟਾਂ ਆਪਣੇ ਬਰਾਬਰ ਹੋਣੇ ਚਾਹੀਦੀਆਂ। ਫਰੰਟ ਵਾਲੇ ਪਾਸੇ ਆਪਣੀ ਛੋਟੀ ਕਾਟ ਉੱਪਰ ਹੋਣੀ ਚਾਹੀਦੀ ਆ ਤੇ ਕਮੀਜ਼ ਦੇ ਫਰੰਟ ਵਾਲੇ ਪਾਸੇ ਵੀ ਆਪਣੀ ਛੋਟੀ ਕਾਟ ਉੱਪਰ ਹੋਣੀ ਚਾਹੀਦੀ ਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਬਾਂਹ ਨੂੰ ਸੂਟ ਦੇ ਵਿੱਚ ਇਸ ਤਰੀਕੇ ਨਾਲ ਪਾਵਾਂਗੇ ਮੋਢੇ ਦੇ ਵਿੱਚ।
ਠੀਕ ਹੈ ਜੀ। ਇਸ ਤਰ੍ਹਾਂ ਪਾਵਾਂਗੇ ਆਪਾਂ ਤੇ ਇਸ ਤਰੀਕੇ ਨਾਲ ਆਪਣੀ ਫਿਟਿੰਗ ਵਾਲੀ ਸਿਲਾਈ ਤੇ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਨੂੰ ਬਰਾਬਰ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਦੇਖੋ, ਆਪਣਾ ਬਾਂਹ ਦਾ ਕੱਪੜਾ ਤੇ ਕਮੀਜ਼ ਦਾ ਕੱਪੜਾ ਬਰਾਬਰ ਦੋਨੇ ਸਿੱਧੇ ਸਿੱਧੇ ਆ ਤੇ ਉੱਪਰ ਆਪਣੇ ਦੋਨੇ ਕੱਪੜੇ ਪੁੱਠੇ ਆ। ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਬਾਹਾਂ ਦੀ ਜਿਹੜੀ ਸਿਲਾਈ ਹੈ ਫਿਟਿੰਗ ਵਾਲੀ ਬਾਂਹ ਦੀ ਤੇ ਕਮੀਜ਼ ਦੀ, ਦੋਨਾਂ ਨੂੰ ਬਰਾਬਰ ਕਰਾਂਗੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਬਾਂਹ ਵਾਲਾ ਕੱਪੜਾ ਉਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ, ਇਸ ਤਰ੍ਹਾਂ, ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਜਿਹੜਾ ਆਪਣਾ ਫਿਟਿੰਗ ਵਾਲਾ ਕੱਪੜਾ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਕਰਾਂਗੇ। ਇਸ ਤੋਂ ਬਾਅਦ ਆਪਾਂ ਇੱਥੇ ਆਪਾਂ ਲਾ ਦਾਂਗੇ ਸਿਲਾਈ। ਠੀਕ ਹੈ ਜੀ। ਇਸ ਤੋਂ ਬਾਅਦ ਸਿੱਧੇ ਕਰਨ ਤੋਂ ਬਾਅਦ ਆਪਾਂ ਦੇਖਦੇ ਹਾਂ ਆਪਣੀ ਬਾਂਹ ਦਾ ਕੱਪੜਾ ਤੇ ਕਮੀਜ਼ ਦੇ ਕੱਪੜੇ ਵਿੱਚ ਕੋਈ ਵਲ ਹੈ। ਠੀਕ ਹੈ ਜੀ। ਦੇਖੋ, ਆਪਣੇ ਨਾ ਤਾਂ ਕੋਈ ਵਲ ਬਾਂਹ ਦੇ ਕੱਪੜੇ ਵਿੱਚ ਹੈ ਜੀ ਤੇ ਨਾ ਹੀ ਵਲ ਆਪਣੇ ਕੋਈ ਕਮੀਜ਼ ਦੇ ਕੱਪੜੇ ਵਿੱਚ ਹੈ। ਠੀਕ ਹੈ ਜੀ। ਬਿਲਕੁਲ ਸਹੀ ਆਪਣਾ ਸਿਲਾਈ ਲੱਗੀ ਹੈ ਤੇ ਬੈਕ ਵਾਲੇ ਪਾਸੇ ਵੀ ਆਪਣੀ ਸਿਲਾਈ ਬਿਲਕੁਲ ਸਹੀ ਲੱਗੀ ਹੈ ਜੀ। ਠੀਕ ਹੈ ਜੀ। ਤੇ ਹਾਂਜੀ ਫਰੈਂਡਸ, ਤੇ ਤੁਸੀਂ ਦੇਖ ਸਕਦੇ ਹੋ ਆਪਾਂ ਕਿੰਨੇ ਸੋਹਣੇ ਤਰੀਕੇ ਨਾਲ ਤੇ ਕਿੰਨੇ ਸੌਖੇ ਤਰੀਕੇ ਨਾਲ ਆਪਾਂ ਬਾਜੂ ਅਟੈਚ ਕੀਤੀ ਹੈ। ਜੇ ਤੁਹਾਨੂੰ ਸਾਡੀ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।